ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਭੈਣ ਬਣਾ ਰਹੀ ਹੈ ਦੇਸੀ ਘਿਓ। ਤੇ ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਦੇਸੀ ਹਨਾ ਜਿਹੜਾ ਆਪਾਂ ਘਰਾਂ 'ਚ ਘਿਓ ਬਣਾਉਂਦੇ ਆ, ਉਹ ਬਣਾਉਣ ਦਾ ਤਰੀਕਾ ਪਹਿਲਾਂ ਤੁਹਾਨੂੰ ਦਿਖਾਇਆ ਸੀ ਨਾ, ਪਤੌੜੀ ਦੇ ਵਿੱਚ ਦੁੱਧ ਪਾ ਕੇ ਹਾਰੇ 'ਚ ਰੱਖਿਆ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਕਿਉਂਕਿ ਦੁੱਧ ਜ਼ਿਆਦਾ ਸੀਗਾ, ਆਪਾਂ ਨੂੰ ਨਾ ਕਿਸੇ ਨੇ ਭੈਣ ਨੇ ਨਾ ਵੀ ਮੰਨ ਚਲੋ ਆਰਡਰ ਦਿੱਤਾ ਗਾ ਹਨਾ 5 ਕਿਲੋ ਘਿਓ ਦਾ, ਵੀ ਪਿਓਰ ਘਿਓ ਚਾਹੀਦਾ ਸਾਨੂੰ।
ਹੂੰ
ਤੇ ਉਹ ਕਹਿੰਦੇ ਵੀ ਸਾਨੂੰ ਰੇਟ ਦੀ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਘਿਓ ਜਿਹੜਾ ਇੱਕ ਨੰਬਰ ਚਾਹੀਦਾ। ਆਪਾਂ ਵੀ ਵੀਰੇ ਤਸੱਲੀ ਦਿੱਤੀ ਆ ਵੀ ਪਹਿਲਾਂ ਤੁਸੀਂ ਆਪਦਾ ਘਿਓ ਚੈੱਕ ਕਰਾ ਲਿਓ, ਪੈਸੇ ਸਾਨੂੰ ਬਾਅਦ 'ਚ ਦੇ ਦਿਓ।
ਠੀਕ ਹੈ, ਬਾਅਦ ਚ ਦੇ ਦਿਓ।
ਪੈਸੇ ਜ਼ਿਆਦਾ ਅਹਿਮੀਅਤ ਨਹੀਂ ਰੱਖਦੇ, ਜਿਹੜੀ ਪਿਓਰ ਚੀਜ਼ ਆ ਉਹ ਮੇਰੇ ਲਈ ਜ਼ਿਆਦਾ ਅਹਿਮੀਅਤ ਰੱਖਦੀ ਆ ਨਾ, ਕਿਉਂਕਿ ਅਗਲੇ ਦਾ ਯਕੀਨ ਆ ਮੇਰੇ ਤੇ, ਤਾਂ ਹੀ ਉਹਨਾਂ ਨੇ ਮੈਨੂੰ ਕਿਹਾ।
ਸਹੀ ਗੱਲ ਆ।
ਕੈਲੀਫੋਰਨੀਆ ਚੋਂ ਫੋਨ ਆਇਆ ਸੀਗਾ, ਬਾਹਰੋਂ ਆਇਆ ਸੀਗਾ।
ਕੈਲੀਫੋਰਨੀਆ।
ਤੁਸੀਂ ਐ ਨਾ ਕਿਹੋ ਵੀਰੇ, ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਇਤਰਾਜ਼ ਨਾ ਹੋਇਆ ਨਾ ਵੀ ਜਦੋਂ ਘਿਓ ਲੈਣ ਆਉਣਗੇ ਆਪਾਂ ਉਹਨਾਂ ਦਾ ਸੌਟ ਜ਼ਰੂਰ ਲਵਾਂਗੇ, ਜਾਂ ਅਸੀਂ ਫੜਾ ਕੇ ਆਏ ਸੰਗਰੂਰ ਭੇਜਣਾ, ਫਿਰ ਉਹ ਅੱਗੇ ਮੰਨ ਲਓ ਕੀ ਕਹਿੰਦੇ ਹੁੰਦੇ ਨੇ, ਕੋਰੀਅਰ ਕਰਨਗੇ, ਠੀਕ ਹੈ, ਕੋਰੀਅਰ ਕਰਨਗੇ।
ਹੂੰ ਕੋਰੀਅਰ ਕਰਨਾ, ਹਾਂ।
ਤੇ ਆਪਾਂ ਤੁਹਾਨੂੰ ਦੇਖਦੇ ਆ, ਦੇਖੋ ਵੀ ਇਹ ਦੋ ਮੈਂ ਇਹਨਾਂ 'ਚ ਰੱਖਿਆ ਸੀਗਾ ਦੁੱਧ। ਦੁੱਧ ਦਿਖਾ ਦੇ ਕਮਲ, ਇਹ ਹੁੰਦੀਆਂ ਨੇ ਮਲਾਈਆਂ, ਐ ਆਉਂਦੀਆਂ ਨੇ, ਠੀਕ ਆ। ਤੇ ਫਿਰ ਇਹ ਹੁਣ ਤੌੜੀ ਮੇਰੇ ਕੋਲ ਨਾ ਇੱਕ ਫੁੱਟ ਗਈ ਸੀ, ਮੇਰੀ ਗਲਤੀ ਹੋ ਗਈ ਥੋੜੀ ਜੀ।
ਠੀਕ ਹੈ।
ਦੇਖ ਦੁੱਧ ਦੇਖ ਲਾ, ਨਾਲ ਲੱਸੀ ਦਿਖਾਵਾਂਗੇ ਆਪਾਂ ਵੀ ਕਿਵੇਂ ਬਣਦੀ ਹੈ।
ਤੇ ਭੈਣੇ ਜਿਵੇਂ ਵਿੱਚ ਲੋਕ ਹਨਾ ਵੀ ਸਸਤੀ ਰੇਟਾਂ 'ਚ ਘਿਓ ਦੇਈ ਜਾਂਦੇ ਨੇ, ਕੋਈ 700 800 ਨੂੰ, ਉਹ ਕਿੱਦਾਂ ਦਾ ਘਿਓ ਹੁੰਦਾ?
ਖੜੇ ਮੈਂ ਢੱਕਦਾ, ਮੱਖੀ ਨਾ ਪੈ ਜਾਈ। ਇੱਕ ਮਿੰਟ, ਮੈਨੂੰ ਪੀੜੀ ਲੈ ਕੇ ਦੇ, ਮੈਂ ਫਿਰ ਗੱਲ ਕਰੂੰਗੀ। ਜਾਂ ਪੀੜੀ ਲੈ ਦੇ
ਪੀੜੀ ਲੈਣ ਜਾਏਂਗੇ ਹਮ।
ਮੈਂ ਤਾਂ ਥੱਲੇ ਬਹਿ ਗਈ ਸੀ।
ਲੈ।
ਕਮਲ, ਗੱਲ ਇਕੱਲੇ ਪਿਓਰ ਪਿਓਰ ਕੀ ਹੁੰਦਾ ਹਨਾ, ਇਹ ਚੀਜ਼ ਵੀ ਨਾਲ ਨਾਲ ਸਫਾਈ ਵੀ ਜ਼ਰੂਰੀ ਆ।
ਹੂੰ ਹੂੰ
ਹੁਣ ਇਹ ਤਾਂ ਜਦੋਂ ਮੈਂ ਚਾਪੜ ਦੇਤਾ ਸੀ ਇਹਨਾਂ ਤੇ, ਮੇਰੇ ਕੋਲ ਚਾਪੜ ਵੀ ਹੈਗੇ ਨੇ ਨਾ। ਤੇ ਹੁਣ ਜਿਵੇਂ ਸਾਰਿਆਂ ਨੂੰ ਪਤਾ ਘਰ ਦਾ ਮਾਹੌਲ ਕੀ ਬਣਿਆ ਪਿਆ ਗਾ, ਠੀਕ ਆ।
ਹੂੰ
ਮੈਂ ਨਾ ਜਦੋਂ ਜਿਹੜਾ ਆਪਣਾ ਉੱਧਰ ਕੱਚਾ ਥਾਂ, ਉਹਦੇ ਵਿੱਚ ਪਹਿਲਾਂ ਮੈਂ ਟੋਏ ਪੱਟੇ, ਦੋ ਡੂੰਘੇ ਟੋਏ ਡੈਡੀ ਤੋਂ ਪਟਾਏ, ਕਿਉਂਕਿ ਮਿੱਟੀ ਉਹ ਨਾ ਜ਼ਿਆਦੇ ਉਹ ਸੀਗੀ, ਸਖਤ ਸੀਗੀ।
ਹੂੰ
ਟੋਏ ਪਟਾ ਕੇ ਫਿਰ ਉਹਨਾਂ ਦੇ ਵਿੱਚ ਮੈਂ ਦੋਨੇ ਇਹ ਮੰਨ ਲਓ ਘਿਓ ਤੌੜੀਆਂ ਧਰਤੀਆਂ।
ਠੀਕ ਹੈ।
ਤੇ ਆਹ ਫਿਰ ਮੈਂ ਪਤੀਲੇ 'ਚ ਪਾਇਆ ਹਨਾ, ਤੇ ਆਹ ਤੌੜੀ 'ਚ ਪਾਤਾ, ਦੁੱਧ ਕਾੜਨ ਵਾਸਤੇ ਧਰਿਆ।
ਹੂੰ
ਫਿਰ ਉੱਤੋਂ ਉਹਨਾਂ ਨੂੰ ਮੈਂ ਢੱਕ ਕੇ ਆਈ, ਦੋ ਚਾਪੜ ਦੇ ਤੇ ਉੱਪਰ ਮੈਂ, ਤੇ ਵੀ ਰੇਤਾ ਵੀ ਨਾ ਪਵੇ ਕਿਸੇ ਵੀ ਸਾਈਡ ਤੋਂ, ਕਿਉਂਕਿ ਅਗਲੇ ਨੇ ਪੈਸੇ ਦੇਣੇ ਨੇ ਕਮਲ ਹਨਾ।
ਠੀਕ ਹੈ। ਹੂੰ ਹੂੰ
ਪਿਓਰ ਵੀ ਸਫਾਈ ਵੀ ਜ਼ਰੂਰੀ ਆ, ਕੋਈ ਮੰਨ ਲਓ ਮੱਖੀ ਨਾ ਡਿੱਗ ਜੇ ਕੋਈ, ਹੁਣ ਜਿਵੇਂ ਮੌਸਮ ਖਰਾਬ ਆ, ਕੋਈ ਹੋਰ ਚੀਜ਼ ਵੀ ਨੇੜੇ ਤੇੜੇ ਨਾ ਆਵੇ। ਮੈਂ ਆਸੇ ਪਾਸੇ ਉਹਦੀ ਵੀ ਸੇਫਟੀ ਪੂਰੀ ਰੱਖੀ ਸੀਗੀ ਹਨਾ ਦੁੱਧ ਦੀ, ਕਿਉਂ ਦੁੱਧ 'ਚ ਕਈ ਵਾਰੀ ਕੋਈ ਮੈਥੋਂ ਅੱਖ ਤੋਂ ਪਰੇ ਹੋ ਜੇ, ਆਪਾਂ ਕੋਈ ਚੀਜ਼ ਡਿੱਗ ਜੇ, ਤੇ ਉਹ ਦੁੱਧ ਨੇ ਸਾਰਾ ਦਿਨ ਕੱਢਣਾ ਹੁੰਦਾ ਹੈਗਾ, ਠੀਕ ਆ।
ਹੂੰ ਸਹੀ ਗੱਲ ਆ। ਹੂੰ
ਹੁਣ ਦੇਖੋ ਕਿੰਨਾ ਟਾਈਮ ਹੋ ਗਿਆ, 7 ਵੱਜਣ ਵਾਲੇ ਹੋ ਗਏ।
ਠੀਕ ਹੈ।
ਹੁਣ ਮੈਂ ਦੁੱਧ ਲਾਤਾ, ਜਿਹੜਾ ਬਾਕੀ ਦੁੱਧ ਹੈਗਾ ਜਿਹੜਾ ਹੁਣ ਇਹ 'ਚ ਠੰਡਾ ਪਾਉਂਗੀ ਮੈਂ, ਉਹ ਫਰਿੱਜ 'ਚ ਧਰਤਾ।
ਹੂੰ
ਇਹ ਦੁੱਧ ਹੁਣ ਮੈਂ ਰਿੜਕਣੇ ਦੇ ਵਿੱਚ ਪਾ ਕੇ ਉਹਨੂੰ ਜਾਗ ਲਾ ਦੂੰਗੀ, ਫਿਰ ਇਹਨੂੰ ਢੱਕ ਕੇ ਮੈਂ ਰੱਖ ਦੂੰਗੀ, ਠੀਕ ਆ। ਇਹ ਰਿੜਕਣੇ ਨੇ ਤਾਂ ਸਰਨਾ ਨਹੀਂ, ਰਿੜਕਣਾ ਉੱਧਰ ਮੇਰਾ ਇੱਕ ਹੋਰ ਧੋਤਾ ਪਿਆ, ਮੈਂ ਉਹ ਸੋਚ ਪਾਉਂਗੀ, ਦੁੱਧ ਕਾਫੀ ਆ।
ਠੀਕ ਹੈ। ਠੀਕ ਹੈ।
12-15 ਕਿਲੋ ਦੁੱਧ ਮੈਂ ਇਹਦੇ ਵਿੱਚ ਹੋਰ ਵੀ ਪਾਉਣਾ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ 7 ਕਿਲੋ ਦੁੱਧ ਨਾਲ ਤਿਆਰ ਹੋ ਜਾਊਗਾ।
ਅੱਛਾ।
ਬਾਕੀ ਇਹ ਤੁਹਾਨੂੰ ਦਿਖਾਵਾਂਗੇ ਆਪਾਂ।
ਠੀਕ ਹੈ।
ਇਹ 25 ਕਿਲੋ ਦੁੱਧ ਰੱਖਿਆ ਸੀ ਮੈਂ, ਠੀਕ ਹੈ।
ਇਹ ਠੀਕ ਹੈ, ਇਹਨਾਂ 'ਚ ਕਿੰਨਾ ਦੁੱਧ ਪੈ ਗਿਆ ਭੈਣੇ?
ਇਹਨਾਂ 'ਚ ਮੈਂ 13 ਕਿਲੋ ਦੁੱਧ ਪਾਇਆਗਾ।
ਦੋਨਾਂ 'ਚ?
ਹਾਂ, 13 ਕਿਲੋ ਪਤਾ 12 12.5 ਕਿਲੋ ਮੈਂ ਉੱਧਰ ਰੱਖਤਾ, ਠੀਕ ਹੈ।
ਠੀਕ ਹੈ। ਠੀਕ ਹੈ।
ਵੀ 25 ਮੰਨ ਕੇ ਚੱਲ 25 25.5 ਕਿਲੋ ਦੁੱਧ ਮੈਂ ਰੱਖਿਆ ਸੀਗਾ, ਠੀਕ ਆ।
ਠੀਕ ਹੈ।
ਉਹ ਦੁੱਧ ਦਾ ਆਪਾਂ ਦਿਖਾਵਾਂਗੇ ਸਵੇਰੇ ਲਾਈਵ ਤੋਂ, ਉਹ ਵੀ ਦਿਖਾ ਦੀ, ਪਰ ਸਦੇਹਾ ਉੱਠ ਖੜੀ ਮਧਾਣੀ, ਮੈਂ ਸਦੇਹਾ ਲਾਉਂਗੀ ਸਵੇਰੇ, ਹਨਾ।
ਹੂੰ। ਠੀਕ ਹੈ।
ਵੀ ਇਹ ਚੋਂ ਕਿੰਨਾ ਦੁੱਧ ਮੰਨ ਲਓ ਮੱਖਣੀ ਨਿਕਲੂਗੀ, ਉਹ ਵੀ ਮੈਂ ਜੋਖੂੰਗੀ ਉੱਥੇ ਕੰਡੇ ਤੇ। ਉਦੋਂ ਬਾਅਦ ਜਿੰਨਾ ਨਿੱਤਰ ਕੇ ਤਿਆਰ ਹੋਊਗਾ ਆਪਾਂ ਉਹ ਵੀ ਦੱਸਾਂਗੇ ਵੀ ਭਾਈ ਇੰਨੇ ਦੁੱਧ ਚੋਂ ਇੰਨਾ ਘਿਓ ਤਿਆਰ ਹੋ ਗਿਆ, ਠੀਕ ਹੈ।
ਹੂੰ। ਠੀਕ ਹੈ।
ਰੇਟ ਤਾਂ ਅਗਲਾ ਕਹਿ ਦਿੰਦਾ, ਪਰ ਮਿਹਨਤ ਵੀ ਬਹੁਤ ਜ਼ਿਆਦਾ ਆਉਂਦੀ ਹੈ। ਮੇਰਾ ਸਾਰਾ ਦਿਨ ਨਿਕਲ ਗਿਆ, ਕਿਉਂਕਿ ਇੰਨਾ ਦੁੱਧ ਕਾੜਨਾ ਵੀ ਬਹੁਤ ਔਖਾ, ਫਿਰ ਚਿੱਟਾ ਜਿਹਾ ਪਿਆ ਰਵੇ ਉਹ ਵੀ ਗੱਲ ਵਧੀਆ ਨਹੀਂ ਲੱਗਦੀ, ਹੈ ਨਾ।
ਬਹੁਤ ਜ਼ਿਆਦਾ ਆਉਂਦੀ।
ਹੁਣ ਲੱਸੀ ਦੇਖੀ ਦੀ, ਲੱਸੀ ਵੀ ਦਿਖਾਵਾਂਗੇ ਆਪਾਂ।
ਸਹੀ ਗੱਲ ਆ।
ਜਿਵੇਂ 30 ਰੁਪਏ ਦੀ ਬੋਤਲ ਦਿੰਦੇ ਨੇ ਕਮਲ ਲੱਸੀ ਦੀ, ਉਹ ਲੱਸੀ ਵੀ ਚਿੱਟੀ ਹੁੰਦੀ ਆ ਪਾਣੀ ਵਰਗੀ, 30 ਰੁਪਏ ਦੀ ਬੋਤਲ ਦਿੰਦੇ ਆ ਆਪਾਂ ਨੂੰ।
ਹੂੰ।
ਤੇ ਲੱਸੀ ਦੇਖ ਲਈ ਵੀ ਹੁਣ ਅੱਧੇ ਤਾਂ ਮੇਰੇ ਹਮੀਰੋ ਬੇਬੇ ਵਰਗੀਆਂ ਕਹਿੰਦੀ ਸਾਨੂੰ ਤਾਂ 10 ਦਿਨਾਂ ਦੀ ਇਕੱਠੀ ਦੇ ਦੇ, ਤਾਂ ਫਰਿੱਜ 'ਚ ਜਮ੍ਹਾਂ ਕਰ ਲੈ ਬੇਬੇ ਲੈ ਜੀ, ਕੋਈ ਗੱਲ ਨਹੀਂ, ਹੈ ਨਾ।
ਹੂੰ। <laughs>
ਪਿੰਡਾਂ 'ਚ ਤਾਂ ਆਪਣੇ ਇਹ ਹੁੰਦਾ ਹਿਸਾਬ ਕਿਤਾਬ ਕਮਲ, ਆਪਾਂ ਕਿਹੜਾ ਵੇਚਣ ਜਾਣੀ ਹੁੰਦੀ ਆ।
ਹਾਂ, ਸਹੀ ਗੱਲ ਆ।
ਪਰ ਇਹ ਚੀਜ਼ ਹੁੰਦੀ ਜੇ ਰੇਟ ਮਿਲੇ ਬੰਦਾ, ਉਹ ਵੀ ਇੱਕ ਤਾਂ ਪਿਓਰ ਚੀਜ਼ ਮਿਲਦੀ ਆ।
ਹੂੰ।
ਕਿੱਥੇ 1 ਲੀਟਰ ਲੱਸੀ ਦੀ ਮੈਂ ਲਾ ਗਾਰੰਟੀ ਦਿੰਦੀ, ਚਾਹੇ 10 ਲੀਟਰ ਲੱਸੀ ਬਣਾ ਲਈ ਤਾਂ ਮਖਿਆਲ ਵਰਗੀ ਗਾੜੀ ਹੋਊਗੀ।
10। ਹੂੰ।
ਜਿਉਂ ਜਿਉਂ ਫਰਿੱਜ 'ਚ ਰੱਖੀ ਜਾਊਗੀ ਗਾੜੀ ਹੋਈ ਜਾਊ, ਦਹੀਂ ਵਾਂਗੂ ਗਾੜੀ ਹੋਈ ਜਾਊਗੀ, ਉਹ ਦੁੱਧ ਹੈ ਤਾਂ ਨਿਰਾ।
ਹੂੰ।
ਇਹ ਚੀਜ਼ ਹੁੰਦੀ ਆ ਕਮਲ। ਪਰ ਅੱਜ ਕੱਲ੍ਹ ਲੋਕ ਥੋੜਾ ਜਿਹਾ ਨਾ ਦੌੜ ਜਿਹੜੀ ਚੱਲ ਪਈ, ਸਸਤੇ ਮਗਰ ਜ਼ਿਆਦਾ ਚੱਲ ਪਈ। ਕੋਈ ਕਹਿੰਦਾ 550 ਨੂੰ ਲੈ ਕੇ ਆਉਣਾ, ਕੋਈ ਕਹਿੰਦਾ 700 ਨੂੰ ਲੈ ਕੇ ਆਉਣਾ, ਕੋਈ ਕਹਿੰਦਾ 800 ਨੂੰ ਲੈ ਕੇ ਆਉਣਾ।
ਹੂੰ।
ਵੀਰੇ ਨਹੀਂ ਮਿਲਦਾ ਪਿਓਰ ਘਿਓ, ਨਹੀਂ ਮਿਲਦਾ ਨਾ।
ਹੂੰ। ਭੈਣੇ, ਜਿਵੇਂ ਵੀ ਘਿਓ ਤੇ ਇੰਨੀ ਮਿਹਨਤ ਆਉਂਦੀ ਹੈ ਹਨਾ, ਵੀ ਇੰਨਾ ਦੁੱਧ ਵੀ ਲੱਗਦਾ, ਚਲੋ ਮਿਹਨਤ ਵੀ ਬਹੁਤ ਆਉਂਦੀ ਹੈ, ਤੈਨੂੰ ਕੀ ਲੱਗਦਾ ਵੀ ਦੁੱਧ ਦਾ ਅਸਲ ਰੇਟ ਕੀ ਹੋਣਾ ਚਾਹੀਦਾ?
ਦੁੱਧ ਦਾ ਰੇਟ ਮੂੰਹੋਂ ਮੰਗੇ ਤਾਂ ਮੌਤ ਵੀ ਨਹੀਂ ਮਿਲਦੀ। ਚੱਕਰ ਤਾਂ ਇਹ ਆ ਵੀ ਆਪਾਂ ਤਾਂ ਮਿਹਨਤ ਕਰਦੇ, ਮੁਨਾਫਾ ਤਾਂ ਹੋਰ ਹੀ ਲੈ ਜਾਂਦੇ ਆ ਨਾ।
ਨਹੀਂ, ਉਹ ਫਿਰ ਵੀ ਚਲੋ। ਹਾਂ।
ਜੇ ਹੁਣ ਆਪਾਂ ਨੂੰ ਮੁਨਾਫਾ ਮਿਲੇ, ਨਾਲੇ ਤਾਂ ਆਪਾਂ ਉਹਦੇ ਵੀ ਇਹੀ ਗੱਲ ਕਹੀ ਸੀ, ਜਿਵੇਂ ਆਪਣੇ ਨੇੜੇ ਸ਼ਹਿਰ ਬਰਨਾਲਾ ਲੱਗਦਾ ਹੈਗਾ, ਠੀਕ ਹੈ, ਵੀ ਉੱਥੋਂ ਚੱਲ ਜਿੰਨੇ ਵੀ ਘਰਾਂ 'ਚ ਦੁੱਧ ਜਾਂਦਾ ਗਾ, ਮਹਾਜਨ ਕੋਮ ਦੁੱਧ ਜਾਂਦੇ, ਵੀ ਇੱਕ ਬੰਦਾ ਰੱਖ ਲੈਣਾ, ਜਾਂ ਆਪਾਂ ਨੂੰ ਦੱਸ ਦੇਣ ਭਾਈ ਸਾਨੂੰ 20 ਘਰਾਂ ਨੂੰ ਹੋਣਾ, ਤਾਂ ਆਪਾਂ ਜਿਵੇਂ ਆਪਣੀ 20 ਆ ਗਈ, ਆਪਾਂ ਪੁੱਛ ਹੀ ਸਕਦੇ ਆ ਭਾਈ ਆਪਾਂ ਦੁੱਧ ਪਿੰਡ 'ਚੋਂ ਲਾ ਲੈਂਦੇ ਹਾਂ, ਅਗਲਾ ਫੜਾ ਵੀ ਜਾਇਆ ਕਰੂਗਾ, ਆਪਣਾ ਲੈ ਕੇ ਵਗ ਜਾਇਆ ਕਰਾਂਗੇ 2-2 3-3 ਕਿਲੋ ਜੇ ਇੱਕ ਘਰ ਜੋ ਵੀ ਲੈਂਦਾ, ਨਾਲੇ ਤਾਂ ਆਪਾਂ ਨੂੰ ਰੇਟ ਵਧੀਆ ਮਿਲ ਜੂਗਾ, ਆਪਾਂ ਨੂੰ ਦੋ ਪੈਸੇ ਫਾਇਦਾ ਹੋਊਗਾ, ਨਾਲੇ ਅਗਲੇ ਨੂੰ ਦੁੱਧ ਪਿਓਰ ਮਿਲੂਗਾ।
ਹਾਂ। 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 ਹੂੰ। ਹੂੰ।
ਉਹਨਾਂ ਨੂੰ ਤਾਂ ਘਿਓ ਲੈਣ ਦੀ ਲੋੜ ਹੀ ਨਹੀਂ ਹੈਗੀ, ਦੁੱਧ ਤੋਂ ਹੀ ਘਿਓ ਤਿਆਰ ਕਰੀ ਜਾਣਾ ਆਪਦਾ ਉਹ, ਠੀਕ ਆ।
ਸਹੀ ਗੱਲ ਆ।
ਕਿ ਮਲਾਈ ਆਊਗੀ, ਤੱਤਾ ਕਰਨਗੇ ਉੱਤੋਂ ਮਲਾਈ ਆਊਗੀ, ਲੈ ਕੌਲੀ 1.5 ਕੌਲੀ ਮਲਾਈ ਦੀ ਰੋਜ਼ ਲਾਉਣਗੇ ਉਹ, ਠੀਕ ਆ।
ਹੂੰ। ਸਹੀ ਗੱਲ ਆ।
ਦੇਖ ਲੈ ਦੁੱਧ ਉਹਨਾਂ ਦਾ ਘਿਓ, ਉਹਨਾਂ ਨੂੰ ਘਿਓ ਲਿਆਉਣ ਦੀ ਲੋੜ ਨਹੀਂ ਹੈਗੀ। ਪਰ ਥੋੜਾ ਜਿਹਾ ਨਾ ਉਹਨਾਂ ਨੇ ਵੀ ਇਹੀ ਚੀਜ਼ ਸੋਚ ਲਈ ਵੀ ਸਸਤੇ ਮਗਰ ਵਾਲਾ ਭੱਜ ਲੈਂਦਾ।
ਠੀਕ ਹੈ। ਹੂੰ। ਨਹੀਂ, ਸਸਤੇ ਨਹੀਂ, ਉਹਨਾਂ ਨੂੰ ਤਾਂ ਜਿਵੇਂ ਚਲੋ ਵਧੀਆ।
ਉਹਨਾਂ ਦਾ ਰੇਟ ਤਾਂ ਉਹੀ ਪੈ ਜਾਂਦਾ, ਕਿਉਂ ਡੈਰੀਆਂ ਵਾਲਿਆਂ ਨੇ ਉੱਤੋਂ ਕਰੀਮ ਵੀ ਲਾ ਲੈਣੀ ਆ, ਠੀਕ ਆ।
ਹਾਂ। ਹੂੰ। ਬਾਕੀ 70-80 ਰੁਪਏ ਦਿੰਦੇ ਆ ਉਹ।
ਚਲੋ ਜਿਹੜਾ ਕੋਈ ਵੀਡੀਓ ਦੇਖਦਾ ਹੋਵੇ ਡੈਰੀ ਵਾਲਾ, ਉਹਨੂੰ ਤਾਂ ਇਹ ਚੀਜ਼ ਮੇਰੀ ਬੁਰੀ ਲੱਗੂਗੀ, ਪਰ ਵੀਰੇ ਇਹ ਤਾਂ ਸਹੀ ਗੱਲ ਆ ਨਾ, ਉਹ ਤੋਂ ਕਰੀਮ ਤਾਂ ਅਗਲੇ ਨੇ ਲਾਉਣੀ ਲਾਉਣੀ, ਉਹ ਵੀ ਨਫੇ ਨੂੰ ਫਿਰਦੇ ਨੇ, ਫਿਰ ਵਾਲੇ ਨੇ ਸੇਲ ਵੀ ਕਰਕੇ ਆਉਣਾਗਾ, ਸਾਰਾ ਦਿਨ ਉਹ ਵੀ ਮਿਹਨਤ ਕਰਦੇ ਨੇ।
ਹੂੰ। ਹੂੰ। ਬਾਕੀ 70-80 ਰੁਪਏ ਉਹ ਦਿੰਦੇ ਨੇ ਹੈਗੇ, ਉੱਥੇ ਹੀ ਵਗ ਜਾਂਦੀ ਗੱਲ ਤਾਂ।
ਗੱਲ ਤਾਂ ਉੱਥੇ ਆ, ਉਹਨਾਂ ਦਾ ਤਿੰਨ ਤਰ੍ਹਾਂ ਦਾ ਹੁੰਦਾਗਾ ਦੁੱਧ, ਆਪਾਂ ਦੇਖਿਆ ਉਹਦੇ 55 ਰੁਪਏ, 60 ਰੁਪਏ, 70 ਰੁਪਏ, 80 ਰੁਪਏ ਵਿੱਚ।
ਹੂੰ।
ਜਿਹੜੇ ਵਧੀਆ ਘਰ ਨੇ ਬਈ, ਚਲੋ ਜਿਵੇਂ ਮੰਨ ਕੇ ਚਲੋ ਕੋਈ ਮੁਲਾਜ਼ਮ ਨੇ, ਉਹ ਲੈਂਦੇ ਨੇ 90-90 ਰੁਪਏ, 80 ਰੁਪਏ ਲੈਂਦੇ ਨੇ, ਉਹ ਲੈਂਦੇ ਨੇ।
ਹੂੰ। ਸਹੀ ਗੱਲ ਆ।
ਪਰ ਵੀ ਵੀਰੇ ਆਪਾਂ ਤਾਂ ਇਹੀ ਕਹਿੰਦੇ ਵੀ ਤੁਹਾਡਾ ਦੁੱਗਣਾ ਫਾਇਦਾ ਹੁੰਦਾ ਇਹ ਚੀਜ਼ 'ਚ। ਜੇ ਤੁਸੀਂ 70 ਰੁਪਏ ਵੀ ਚਲੋ ਲੈਂਦੇ ਹੋ, 70 ਰੁਪਏ ਦੁੱਧ ਤੁਸੀਂ ਲੈ ਲਿਆ, ਠੀਕ ਹੈ, 70 ਲੈ ਲਿਆ, 75 ਲੈ ਲਿਆ, ਤੇ ਫਿਰ ਉਹਦੇ ਤੁਹਾਡਾ ਘਿਓ ਵੀ ਤੁਹਾਨੂੰ ਲੈਣ ਦੀ ਲੋੜ ਨਹੀਂ ਨਾ ਹੈਗੀ, ਘਿਓ ਤੁਹਾਡਾ ਫ੍ਰੀ ਦਾ ਬਣੂਗਾ, ਉੱਤੋਂ ਡਬਲ ਮੁਨਾਫਾ ਲੈ ਸਕਦੇ ਹੋ ਤੁਸੀਂ 70 ਰੁਪਈਆਂ ਦੇ ਵਿੱਚ।
ਹੂੰ। ਹੂੰ। ਸਹੀ ਗੱਲ ਆ। ਫਰੀ ਦਾ ਬਣੂ।
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਪਰ ਆਪਾਂ ਕਿਸੇ ਨੂੰ ਕਿਹੜਾ ਜ਼ਬਰਦਸਤੀ ਚੀਜ਼ ਫੜਾਉਣੀ, ਆਪਾਂ ਤਾਂ ਊਂ ਆਪਦਾ ਸੁਝਾਅ ਦੇ ਦਿੰਦੇ ਹਾਂ ਵੀ ਤੁਸੀਂ ਐਂ ਕਰ ਸਕਦੇ ਹੋ, ਤੁਹਾਨੂੰ ਡਬਲ ਮੰਨ ਲਓ ਵੀ ਉਹਦਾ ਮੁਨਾਫਾ ਹੋ ਸਕਦਾ ਹੈਗਾ ਇਹ ਚੀਜ਼ ਦਾ।
ਠੀਕ ਹੈ। ਤੇ ਭੈਣੇ ਵੀ 25 25.5 ਲੀਟਰ ਚ ਕਿੰਨਾ ਘਿਓ ਨਿਕਲੇਗਾ?
ਦੇਖੋ ਹੁਣ ਕਮਲ ਆਪਾਂ ਕੀ ਕਹਿ ਸਕਦੇ ਹਾਂ, ਆਪਾਂ ਤਾਂ ਹੁਣ ਘਰ ਘਰ ਨੂੰ ਜਿੰਨਾ ਕੁ ਖਾ ਲੈਂਦੇ ਸੀ ਓਨਾ ਕੁ ਬਣਾ ਲੈਂਦੇ ਸੀ। ਇਹ ਆਪਾਂ ਨੂੰ ਜਿਵੇਂ ਹੁਣ ਕਿਸੇ ਨੇ ਕਿਹਾ ਸੀ ਭੈਣ ਨੇ ਵੀ ਮੈਨੂੰ ਭੈਣੇ 5 ਕਿਲੋ ਘਿਓ ਚਾਹੀਦਾ ਤਿਆਰ ਕਰਕੇ ਮੈਨੂੰ ਫੋਨ ਕਰ ਦਿਓ, ਨੰਬਰ ਉਹਨਾਂ ਨੇ ਭੇਜਿਆ ਸੀਗਾ।
ਹੂੰ। ਵੀ 5 ਕਿਲੋ ਤਾਂ ਹੋ ਜੂ ਤਿਆਰ।
ਦੇਖੋ ਆਪਾਂ ਨੂੰ ਤਾਂ ਕੱਢੇ ਤੋਂ ਪਤਾ ਲੱਗੂਗਾ, ਜੇ ਨਾ ਹੋਇਆ ਫਿਰ ਆਪਾਂ ਕੱਲ ਨੂੰ ਹੋਰ ਤੱਤਾ ਧਰਾਂਗੇ, ਠੀਕ ਆ।
ਠੀਕ ਹੈ। ਠੀਕ ਹੈ।
ਪਰ ਜੇ ਕਿਸੇ ਨੇ ਘਿਓ ਲੈਣਾ ਵੀ ਹੋਇਆ, ਇੰਸਟਾਗ੍ਰਾਮ ਤੇ ਸਾਡਾ ਨੰਬਰ ਦਿੱਤਾ ਹੋਇਆ, ਰੇਟ ਅਸੀਂ ਅਗਲੇ ਨੂੰ ਦੱਸਾਂਗੇ।
ਹੂੰ।
ਜੇ ਅਗਲੇ ਨੂੰ ਹੁਣ ਕੋਈ ਵੀ ਬੰਦਾ ਕਮਲ ਧੱਕੇ ਨਾਲ ਤਾਂ ਕੋਈ ਕਿਸੇ ਨੂੰ ਚੀਜ਼ ਦਿੰਦਾ ਨਹੀਂ। ਹੁਣ ਦੁਕਾਨ ਤੇ ਜਾਂਦੇ ਆਪਾਂ, ਸੂਟ ਲੈਂਦੇ ਹਾਂ, ਚਲੋ ਚਲੋ ਅਸੀਂ ਆਗੇ ਜਾਂ ਆਪਾਂ ਕੋਈ ਸਬਜ਼ੀ ਲੈ ਕੇ ਆਉਣੇ ਆ, ਅਗਲਾ ਆਪਾਂ ਨੂੰ ਰੇਟ ਦੱਸ ਦਿੰਦਾ ਹਨਾ ਵੀ ਆਹ ਰੇਟ ਹੈਗਾ, ਤੇ ਉਹ ਤਾਂ ਚੀਜ਼ ਤਾਂ ਗਾਹਕ ਦੇ ਸਿਰ ਤੇ ਉਹਨਾਂ ਨੂੰ ਲੈਣੀ ਆ ਕਿ ਨਹੀਂ ਲੈਣੀ ਆ।
ਹੂੰ। ਹੂੰ।
ਹੁਣ ਮੰਨ ਕੇ ਚੱਲ ਆਪਾਂ ਵੀ ਸਬਜ਼ੀ ਵੇਚਦੇ ਆ, ਅਗਲਾ ਕਹਿ ਦਿੰਦਾ ਵੀ ਵੀਰੇ ਜਿਹੜਾ ਵੀ ਮੰਨ ਲਓ ਜਿਹੜਾ ਗੱਡੀ ਵਾਲੇ ਤੇ ਜਾਂ ਰੇਹੜੀਆਂ ਵਾਲੇ ਸਬਜ਼ੀ ਵੇਚਣ ਆਉਂਦੇ ਨੇ, ਜੇ ਆਪਾਂ ਮੰਨ ਕੇ ਚਲੋ 70 ਰੁਪਏ ਭਿੰਡੀ ਲਾਤੀ, 80 ਰੁਪਏ, ਬਾਈ ਅਗਲਾ ਕਹਿੰਦਾ ਉਹ ਤਾਂ 60 ਲਾਉਂਦਾ ਗਾ ਵੀਰੇ, ਫਿਰ ਉਹ ਤਾਜ਼ੀ ਨਹੀਂ ਨਾ ਦਿੰਦਾ ਸਬਜ਼ੀ।
ਹੂੰ, ਸਹੀ ਗੱਲ ਆ।
ਉਹ ਅੱਜ ਸਬਜ਼ੀ ਵਿਕ ਗਈ, ਵਿੱਚ ਜਿੰਨੀ ਬਚ ਗਈ ਉਹਨੇ ਕੱਲ ਨੂੰ ਉਹ ਤਾਜ਼ੀ ਫਿਰ ਲਾ ਦੇਣੀ ਆ।
ਠੀਕ ਹੈ।
ਜੇ ਤੁਹਾਡੀ ਉਹ ਚੋਂ ਅੱਧੀ ਖਰਾਬ ਨਿਕਲ ਗਈ, ਠੀਕ ਆ, ਫਿਰ ਉਹ ਗੱਲ ਤਾਂ ਉੱਥੇ ਹੀ ਵਗ ਗਈ।
ਹੂੰ।
ਕਿਤੇ ਤਾਂ ਤਾਜ਼ੀ ਆ ਉਹ ਤੁਹਾਨੂੰ ਸਾਰੀ ਦੀ ਸਾਰੀ ਤੁਸੀਂ ਕੱਟ ਕੇ ਸਬਜ਼ੀ ਬਣਾਓਗੇ, ਕਿਤੇ ਉਹ ਚੋਂ ਤੁਹਾਨੂੰ ਅੱਧੀ ਖਰਾਬ ਨਿਕਲ ਗਈ, ਫਿਰ ਉਹ ਤਾਂ ਗੱਲ ਉੱਥੇ ਹੀ ਹੋ ਗਈ ਨਾ।
ਹੂੰ। ਹੂੰ।
ਹੁਣ ਆਪਾਂ ਜਿਵੇਂ ਕੱਦੂ ਹੈਗਾ, ਅਗਲਾ ਕਹਿੰਦਾ ਬਈ 20 ਰੁਪਏ ਹੋ ਗਿਆ ਕੱਦੂ, 10 ਰੁਪਏ ਹੋ ਗਿਆ, ਬਈ ਜਿਹੜਾ ਅਸਲੀ ਰੇਟ ਆ ਅਸੀਂ ਸੱਚੀ ਦੱਸਦੇ ਹਾਂ, ਅਸੀਂ 40 ਰੁਪਏ ਕੱਦੂ ਦਿੰਦੇ ਹਾਂ।
ਸਹੀ ਗੱਲ ਆ। ਹੂੰ। ਹੂੰ।
ਤਾਜ਼ਾ ਕੱਦੂ ਤੋੜ ਕੇ ਜਿਵੇਂ ਜਿਵੇਂ ਸਾਨੂੰ ਅਗਲਾ ਕਹਿ ਦਿੰਦਾ ਕਿ ਚਲੋ ਸਾਨੂੰ ਇਹ ਚੀਜ਼ ਨਹੀਂ ਹੁੰਦੀ, ਅਸੀਂ ਖੇਤੋਂ ਭੱਜ ਕੇ ਤੋੜ ਲਿਆਉਂਦੇ ਹਾਂ, ਠੀਕ ਆ। ਟੋਕਰੇ ਦੇ ਵਿੱਚ ਪਾ ਕੇ 10 ਵਾਰੀ ਤਾਂ ਮੈਂ ਉਹਦੇ ਉੱਤੇ ਨਾ ਕੱਪੜੇ ਗਿੱਲੇ ਕਰ ਕਰ ਦਿੰਦੀ ਹਾਂ, ਸਾਂਭ ਸਾਂਭ ਰੱਖਦੇ ਹਾਂ ਆਪਾਂ ਵੀ ਇਹ ਖਰਾਬ ਨਾ ਹੋ ਜਾਣ।
ਹੂੰ।
ਗਾਹਕ ਦਾ ਮਨ ਵੀ ਐ ਨਾ ਹੋਵੇ ਉਹਨੇ ਪੈਸੇ ਦੇਣੇ, ਚਾਹੇ 40 ਰੁਪਏ ਹੀ ਦੇਣੇ ਆ, ਵੀ ਉਹਦਾ ਮਨ ਜਦੋਂ ਆਪਾਂ ਤੋਂ ਸਬਜ਼ੀ ਲੈ ਕੇ ਉਹ ਬਣਾਊਗਾ, ਉਹ ਐਂ ਕਹੇ ਵੀ ਹਾਂ ਭਾਈ ਸਬਜ਼ੀ ਲੈ ਕੇ ਆਏ ਆ, ਉਹ ਦੂਜੇ ਦਿਨ ਵੀ ਸਾਡੇ ਘਰੇ ਲੈਣ ਆਵੇ।
ਪੈਸੇ ਦੇਣੇ ਆ।
ਹੁਣ ਜਿੰਨੇ ਵੀ ਗਾਹਕ ਆਪਣੇ ਲੱਗੇ ਨੇ ਕਮਲ, ਉਹ ਕਹਿੰਦੇ ਵੀ ਸਾਨੂੰ ਪੈਸੇ ਦੀ ਕੋਈ ਦਿੱਕਤ ਨਹੀਂ ਬਾਈ, ਜਿਹੜੀ ਆਪਾਂ ਊਂ ਚੀਜ਼ ਲੈਂਦੇ ਆ ਉਹ 'ਚੋਂ ਅੱਧੀ ਖਰਾਬ ਨਿਕਲ ਜਾਂਦੀ, ਉਹ ਬੇਹੀ ਹੁੰਦੀ ਆ, ਵੀ ਅਸੀਂ ਤਾਜ਼ੀ ਲੈ ਕੇ ਨਾ ਨਾਲੇ ਤਾਂ ਚੀਜ਼ ਸਵਾਦ ਬਣਦੀ ਆ ਕਹਿੰਦੇ ਸਬਜ਼ੀ, ਨਾਲੇ ਵੀ ਓਨੀ ਅਸੀਂ ਕੱਟ ਲੈਂਦੇ ਆ ਸਬਜ਼ੀ ਵੀ ਸਾਡੀ ਖਰਾਬ ਨਹੀਂ ਨਿਕਲਦੀ, ਤੇ ਉਹ ਫਿਰ ਨਾਲੇ ਤਾਂ ਆਪਣਾ ਮਨ ਖੁਸ਼ ਹੁੰਦਾ ਗਾ, ਨਾਲੇ ਗਾਹਕ ਦਾ ਮਨ ਖੁਸ਼ ਹੁੰਦਾ।
ਸਹੀ ਗੱਲ ਆ। ਹੂੰ। ਆਪਣਾ ਮਨ ਖੁਸ਼ ਹੁੰਦਾ। ਹੂੰ।
ਮੈਨੂੰ ਤਾਂ ਉਹ ਚੀਜ਼ 'ਚ ਹੀ ਫਾਇਦਾ ਜਦੋਂ ਗਾਹਕ ਦੁਬਾਰੇ ਘਰੇ ਆਊਗਾ। ਹੁਣ ਜਿੰਨੀ ਅਸੀਂ ਸਬਜ਼ੀ ਲੈ ਕੇ ਆਉਣਾ ਸਾਰੀ ਸਾਡੀ ਲੱਗ ਜਾਂਦੀ ਆ, ਜਮਾ ਵੀ ਨਹੀਂ ਬਚਦੀ ਹੈਗੀ।
ਹੂੰ। ਠੀਕ ਹੈ। ਤੇ ਭੈਣੇ ਇੱਕ ਸਾਰਿਆਂ ਨੂੰ ਇਹ ਗੱਲ ਦੱਸ ਦੇ, ਜੇ ਜਿਵੇਂ ਕਿਸੇ ਨੇ ਘਰੇ ਘਿਓ ਬਣਾਉਣਾ ਤਾਂ ਘਿਓ ਬਣਾਉਣ ਲਈ ਕੀ ਕੀ ਕਰਨਾ ਪੈਂਦਾ ਹੈਗਾ?
ਜਿਵੇਂ ਕਮਲ ਆਪਾਂ ਦੇਖ ਸਵੇਰੇ ਪਹਿਲਾਂ ਦੁੱਧ ਚੋਇਆ, ਚਵਾਈ ਕੀਤੀ ਦੁੱਧ ਦੀ, ਉਸ ਤੋਂ ਬਾਅਦ ਚਲੋ ਆਪਾਂ ਕੇਨੀ ਚ ਪਾ ਕੇ ਰੱਖਤਾ, ਕਿਉਂਕਿ ਫਿਰ ਚਲੋ ਕੰਮ ਨਿਬੇੜ ਕੇ ਮੈਂ ਫੇਰ ਹੀ ਤੱਤਾ ਧਰਿਆ ਸੀਗਾ।
ਹੂੰ। ਠੀਕ ਹੈ। ਹੂੰ।
9 9:30 ਵਜੇ ਮੈਂ ਧਰਤਾ ਸੀ ਤੌੜੀਆਂ ਚ ਪਾ ਕੇ, ਤੌੜੀਆਂ ਧੋਤੀਆਂ, ਠੀਕ ਆ, ਫਿਰ ਪੁਣ ਕੇ ਦੁੱਧ ਪਾਇਆ ਤੇ ਹਾਰੇ ਦੇ ਵਿੱਚ ਗੋਹੇ ਪਾ ਕੇ ਤੇ ਫਿਰ ਤੌੜੀਆਂ ਆਪਾਂ ਗਰਮ ਕਰਨ ਵਾਸਤੇ ਕੱਢਣ ਵਾਸਤੇ ਦੁੱਧ ਰੱਖਤਾ।
ਠੀਕ ਹੈ। ਠੀਕ ਹੈ।
ਚਲੋ ਫਿਰ ਥੋੜੇ ਕੁ ਟਾਈਮ ਬਾਅਦ, ਅੱਧੇ ਟਾਈਮ ਬਾਅਦ, ਕਿਉਂ ਕਮਲ ਆਪਾਂ ਨੂੰ ਮੈਨੂੰ ਇਹ ਚੀਜ਼ ਹੁੰਦਾ ਵੀ ਲੱਸੀ ਨਾਲ ਤਾਂ ਲਾਲ ਬਣੇ, ਸੋਹਣੀ ਲੱਗਦੀ ਆ ਦੇਖਣ ਨੂੰ ਵੀ ਸੋਹਣੀ ਲੱਗਦੀ ਆ।
ਠੀਕ ਹੈ। ਹੂੰ।
ਅਗਲਾ ਕਹਿੰਦਾ ਸਵੇਰੇ ਦੇਖ ਲਾ 9:30 ਧਰਿਆ ਸੀ ਮੈਂ, ਹੁਣ ਲਾਹਿਆ ਗਾ ਮੈਂ, ਠੀਕ ਆ, ਕਿਉਂਕਿ ਦੁੱਧ ਠੰਡਾ ਗਾ, ਵੀ ਉਹ ਪਾ ਦਾਂਗੇ ਹੁਣ ਆਪਾਂ ਇਹ 'ਚੋਂ ਦਹੀਂ ਵਧੀਆ ਜੰਮੂ।
ਇਹ ਭੈਣੇ ਵੀ ਕਿੰਨਾ ਟਾਈਮ ਕਾੜਨਾ ਪੈਂਦਾ ਦੁੱਧ? ਠੀਕ ਹੈ। 7 ਵਜੇ।
ਫਿਰ ਇਹਨੂੰ ਮੈਂ ਹੁਣ ਲਾਹ ਕੇ ਲਿਆਈ ਆ, ਦੁਬਾਰਾ ਰਿੜਕਣੇ ਦੇ ਵਿੱਚ ਪਾ ਦਾਂਗੇ। ਫਿਰ ਦੁੱਧ ਪਾ ਕੇ ਇਹ 'ਚ ਠੰਡਾ ਦੁੱਧ ਪਾਉਂਗੀ ਅੱਧਾ ਮੈਂ, ਤੇ ਜਾਗ ਲਾ ਦਾਂਗੇ ਆਪਾਂ।
ਠੀਕ ਹੈ। ਠੀਕ ਹੈ।
ਠੀਕ ਆ, ਜਾਗ ਲਾ ਕੇ ਇਹਦੇ ਕੱਪੜਾ ਦੇ ਕੇ ਇਹਨੂੰ ਢੱਕ ਕੇ ਰੱਖ ਦੂੰਗੀ।
ਠੀਕ ਹੈ।
ਸਵੇਰੇ ਆਪਾਂ 4 ਵਜੇ ਮਧਾਣੀ ਲਾਵਾਂਗੇ, ਉਦੋਂ ਬਾਅਦ ਆਪਾਂ ਮੱਖਣੀ ਕੱਢਾਂਗੇ। ਠੀਕ ਆ, ਮੱਖਣੀ ਕੱਢ ਕੇ ਜਿੰਨਾ ਹੋਏ ਚੋਂ ਲੱਸੀ ਨਿਚੋੜ ਦਾਂਗੇ ਤੇ ਫਿਰ ਮੈਂ ਇਹਨੂੰ ਦੁੱਧ ਜਿਹੜਾ ਮਤਲਬ ਕਿ ਨਤਾਰਾਂਗੇ ਆਪਾਂ, ਘਿਓ ਨਤਾਰਾਂਗੇ।
ਠੀਕ ਹੈ। ਠੀਕ ਹੈ।
ਜਿੰਨਾ ਘਿਓ ਨਿਤਰੂਗਾ ਆਪਾਂ ਸਾਰਾ ਇਹਨਾਂ ਨੂੰ ਦੱਸਾਂਗੇ ਵੀ ਇੰਨਾ ਭਾਈ, ਲਾਈਵ ਦਿਖਾ ਦਾਂਗੇ ਆਪਾਂ ਵੀ ਇੰਨਾ ਘਿਓ ਭਾਈ ਨਿਤਰਿਆ।
ਹੂੰ ਹੂੰ ਹੂੰ। ਠੀਕ ਹੈ।
ਇਹ 'ਚ ਕੋਈ ਧੋਖਾ ਧੜੀ ਨਹੀਂ ਕਮਲ, ਵੀ ਬੰਦਾ ਕਿੰਨੀ ਕੁ ਬੇਈਮਾਨੀ ਕਰ ਲੂਗਾ, ਇਹ ਚੀਜ਼ ਨਾਲ ਨਹੀਂ ਪਾਰ ਹੁੰਦਾ ਹਨਾ। ਕਹਿੰਦੇ ਵੀ ਉਹ ਦੇਣਾ ਆਉਂਦਾ ਗਾ ਹਨਾ, ਜੇ ਆਪਾਂ ਕਿਸੇ ਦੇ ਜਵਾਕਾਂ ਨਾਲ, ਉਹਨਾਂ ਦੇ ਬੱਚਿਆਂ ਨੇ ਖਾਣਾ ਗਾ, ਉਹਨਾਂ ਨੇ ਖਾਣਾ ਗਾ, ਉਹਦੇ 'ਚ ਚੱਲ ਮੰਨ ਕੇ ਚੱਲ ਇਹ 'ਚ ਕੋਈ ਮਿਲਾਵਟ ਕਰ ਦਾਂਗੇ ਤੇ ਫਿਰ ਉਹਦੇ ਨਾਲ ਕਿੰਨਾ ਕੁ ਫਾਇਦਾ ਹੋ ਜੂ।
ਸਹੀ ਗੱਲ ਆ। ਆਉਂਦਾ ਗਾ। ਹੂੰ
400 ਆਪਾਂ ਲੈ ਕੇ ਅਗਲੇ ਤੋਂ ਵੱਧ ਆਪਾਂ ਆਪਦਾ ਦਿਲ ਖੁਸ਼ ਕਰ ਲਾਂਗੇ ਨਾ, ਪਰ ਨਹੀਂ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਇੱਕ ਪੈਸਾ ਮੁੱਖ ਨਾ ਰੱਖੋ ਹਨਾ।
ਹੂੰ। ਸਹੀ ਗੱਲ ਆ।
ਤੇ ਮੈਂ ਤਾਂ ਇਹ ਚੀਜ਼ ਹੁੰਦੀ ਆ ਕਮਲ ਮੇਰੀ ਵੀ ਆਪਾਂ ਰੇਟ ਅਗਲੇ ਨੂੰ ਦੱਸ ਦਾਂਗੇ, ਲੈਣਾ ਨਾ ਲੈਣਾ ਅਗਲੇ ਦੀ ਮਰਜ਼ੀ ਆ, ਆਪਾਂ ਧੱਕੇ ਨਾਲ ਕਿਸੇ ਦੇ ਘਰੇ ਫੜਾਉਣ ਨਹੀਂ ਲੱਗੇ।
ਹੂੰ ਹੂੰ
ਠੀਕ ਹੈ, ਜੇ ਅਗਲੇ ਨੂੰ ਸੰਤੁਸ਼ਟੀ ਹੋਊਗੀ, ਮਨ ਨੂੰ ਸੰਤੁਸ਼ਟੀ ਵਾਲਾ ਲੈ ਲੂਗਾ। ਤੇ ਦੇਖ ਵਿੱਚੋਂ ਲੋਕ ਵਾਲਾ ਕਹਿੰਦਾ ਬਈ ਤੁਹਾਡੇ ਕੀ ਲੈਦਾ ਹੋਆ, ਬਈ ਆਪਾਂ ਨਹੀਂ ਕਹਿੰਦੇ, ਆਪਾਂ ਤਾਂ ਇਹ ਕਹਿੰਦੇ ਵੀ ਸਾਰੇ ਜਿੰਨੇ ਵਿਚਾਰੀਆਂ ਭੈਣਾਂ ਸਾਡੀਆਂ ਘਰਾਂ ਦੇ ਵਿੱਚ ਘਿਓ ਬਣਾਉਂਦੀਆਂ ਨੂੰ ਰੇਟ ਹਰੇਕ ਨੂੰ ਵਧੀਆ ਮਿਲੇ।
ਹੂੰ। ਵਧੀਆ ਮਿਲੇ।
ਮਿਹਨਤ ਕਰਦਾ ਅਗਲਾ, ਹਰੇਕ ਬੰਦਾ ਮਿਹਨਤ ਕਰਦਾ, ਸਾਡੀਆਂ ਭੈਣਾਂ ਸਾਡੇ ਭਰਾਵਾਂ ਦਾ ਵੀ ਓਨਾ ਹੀ ਯੋਗਦਾਨ ਹੁੰਦਾ, ਉਹ ਵੀ ਘਰੋਂ ਖੇਤੋਂ ਕੱਖ ਲੈ ਕੇ ਆਉਂਦੇ ਨੇ ਵਿਚਾਰੇ, ਕੋਈ ਸੰਨੀ ਕਰਦਾਗਾ, ਕੋਈ ਮੱਝਾਂ ਨਵਾਉਂਦਾ, ਕੁਝ ਵੀ ਕਰਦਾ, ਨਾਲ ਚਵਾਈ ਕਰਾਉਂਦੇ ਨੇ ਹਨਾ, ਵੀ ਓਨਾ ਹੀ ਯੋਗਦਾਨ ਵਿਚਾਰਿਆਂ ਦਾ ਉਹਨਾਂ ਦਾ।
ਹੂੰ ਹੂੰ।
ਜੇ ਅਗਲੇ ਨੂੰ ਦੋ ਪੈਸੇ ਬਚਣਗੇ ਬਈ ਫੇਰ ਹੀ ਅਗਲਾ ਵੀ ਮਿਹਨਤ ਆ, ਦੋ ਪੈਸਿਆਂ ਖਾਤਰ ਹੀ ਫਿਰਦਾ ਅਗਲਾ ਹਨਾ।
ਸਹੀ ਗੱਲ ਆ।
ਮਿਹਨਤ ਦਾ ਮੁੱਲ ਹਰੇਕ ਬੰਦੇ ਨੂੰ ਮਿਲਣਾ ਚਾਹੀਦਾ।
ਹੂੰ।
ਠੀਕ ਹੈ, ਵੀ ਹਰੇਕ ਨੂੰ ਮਿਲੇ। ਆਪਾਂ ਤਾਂ ਇਹ ਕਹਿੰਦੇ ਆ ਵੀ ਵੀਰੇ ਕੋਈ ਰੇਟ ਜ਼ਿਆਦਾ ਨਹੀਂ ਹੈਗਾ। ਠੀਕ ਆ, ਮੈਂ ਵੀਡੀਓ ਤਾਂ ਨਹੀਂ ਪਾਉਂਦੀ ਰੇਟ ਦੀ ਵੀ ਫਿਰ ਮਨ ਜਿਹਾ ਦੁਖੀ ਹੁੰਦਾ, ਫਿਰ ਅਗਲਾ ਕਹਿੰਦਾ ਵੀ ਤੁਸੀਂ ਕੋਈ ਲੈਦਾ ਉਹ ਕਰਦੇ ਹੋ, ਰੇਟ ਇੰਨਾ ਬਾਹਲਾ ਗਾ।
ਠੀਕ ਹੈ।
ਆਪਣੇ ਨਾ ਲੋਕ ਸਿੱਟਣ ਨੂੰ ਜ਼ਿਆਦਾ ਹੋ ਰਹਿੰਦੇ ਨੇਗੇ ਦੂਜੇ ਦੇ ਕਮੈਂਟ ਕਰਕੇ ਨਾ, ਉਹ 'ਚ ਅਗਲੇ ਨੇ ਟੰਗ ਡਾਉਣੀ ਡਾਉਣੀ ਹੁੰਦੀ ਹੈਗੀ। ਆਪਾਂ ਇਹ ਚੀਜ਼ ਤਾਂ ਨਹੀਂ ਬੋਲਦੇ ਵੀ ਜਿਹਨੇ ਕਿਸੇ ਨੇ ਘਿਓ ਬਣਾਉਣਾ ਹੋਊ, ਜਿਹਨੂੰ ਇਹ ਦਿੱਕਤ ਨਹੀਂ ਹੋਊਗੀ, ਸਾਨੂੰ ਰੇਟ ਦੀ ਦਿੱਕਤ ਨਹੀਂ ਹੈਗੀ, ਸਾਨੂੰ ਚੀਜ਼ ਪਿਓਰ ਚਾਹੀਦੀ ਆ, ਚਾਹੇ ਅਗਲਾ ਸਾਡੇ ਘਰੋਂ ਤਸੱਲੀ ਕਰਕੇ ਫੇਰ ਲੈ ਕੇ ਜਾਵੇ, ਪੈਸੇ ਬਾਅਦ ਚ ਦੇ ਦੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਹੈ ਨਾ।
ਹੂੰ ਹੂੰ।
ਇਹ ਚੀਜ਼ ਆਪਣੇ ਤੋਂ। ਤੇ ਹੁਣ ਆਪਾਂ ਵੀ ਆਹ ਦੁੱਧ ਮੈਂ ਰਿੜਕਣੇ ਚ ਪਾਉਣੀ ਆ, ਤੇ ਦੁਬਾਰਾ ਫਿਰ ਆਪਾਂ ਇਹਨੂੰ ਮੈਂ ਉਧਰ ਵੀ ਕੰਮ ਕਰਨੇ ਨੇ ਜਾ ਕੇ। ਤੱਤਾ ਹੋਇਆ ਤੱਤੀ ਪਈ ਆ ਤੌੜੀ ਹਜੇ, ਕਿਉਂਕਿ ਇੱਕ ਰਿੜਕਣੇ 'ਚ ਤਾਂ ਹੁਣ ਪੈਂਦਾ ਨਹੀਂ ਹੈਗਾ ਦੁੱਧ ਵਾਲਾ।
ਹੂੰ।
ਹੁਣ ਮੈਂ ਜਿਹੜਾ ਇਹ ਠੰਡਾ ਦੁੱਧ ਆ ਫਰਿੱਜ 'ਚ ਬਣਿਆ ਹੋਇਆ। ਕਮਲ ਮੈਨੂੰ ਚਮਚਾ ਦੀ, ਮੈਂ ਚ ਹਾਂ ਮੰਮੀ ਮਾੜਾ ਚਮਚਾ ਫੜਾਈ ਮੈਨੂੰ।
ਚਮਚਾ ਫੜਾ।
ਹਾਂ ਨਾ ਮਲਾਈ ਲਾ ਦੂੰ, ਐਂ ਪਾ ਦੂੰ। ਆ ਦੇਖ ਇਹਦੇ ਵੀ ਇੰਨੀ ਇੰਨੀ ਮਲਾਈ ਚੜੀ ਪਈ ਹੈ ਨਾ ਦੁੱਧ ਤੇ।
ਹੂੰ।
ਐਂ ਦੁੱਧ ਦੇਖ ਲੈ ਤੂੰ, ਹੈਗਾ ਨਾ ਮਖਿਆਲ ਵਰਗਾ। ਹੁਣ ਜਦੋਂ ਊਂ ਜਿਹੜਾ ਦੁੱਧ ਹੁੰਦਾ ਆਪਾਂ ਮੁੱਲ ਲੈ ਲਿਆ ਡੈਰੀਆਂ 'ਚ, ਇਹੋ ਜਿਹਾ ਦੁੱਧ ਕਿੱਥੇ ਹੁੰਦਾ ਗਾ।
ਆਹ ਤਾਂ ਚੱਪ ਲੈ ਪਿਆਉਣ ਵਾਲੀ ਪਲੇਟ ਦੇ ਵਿੱਚ।
ਇਉਂ ਭੈਣੇ ਇਦਾਂ ਹਨਾ ਵੀ ਦੇਖਣ ਨੂੰ ਆਸਾਨ ਲੱਗਦਾ ਵੀ ਹਨਾ ਕਿ ਉਹ
ਬਹੁਤ ਔਖਾ ਹੈਗਾ। ਸਵੇਰੇ ਹੁਣ ਉਹਦੇ ਵਾਂਗੂ ਵਾਲਾ ਕਹਿ ਤਾਂ ਦਿੰਦਾ ਵੀ ਸਵੇਰੇ ਵੀ ਹੁਣ ਪਹਿਲਾਂ ਤਾਂ ਮਧਾਣੀ ਲਾਵਾਂਗੇ ਆਪਾਂ, ਠੀਕ ਆ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਘੰਟਾ ਲੱਗ ਜੂਗਾ ਇਹਨੂੰ, ਦੁੱਧ ਕਾਫੀ ਆ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਮੱਖਣੀ ਕੱਢਾਂਗੇ, ਫਿਰ ਅੱਗ ਮਚਾ ਕੇ ਮਿੰਨੀ ਮਿੰਨੀ ਅੱਗ ਤੇ ਇਹਨੂੰ ਨਤਾਰਾਂਗੇ ਆਪਾਂ।
ਹੂੰ।
ਜੇ ਹੁਣ ਅੱਗ ਜ਼ਿਆਦਾ ਨਿਕਲ ਗਈ, ਘਿਓ ਚੋਂ ਸਮੈਲ ਆਊਗੀ, ਭੇਜਣਾ ਵੀ ਬਾਹਰ ਹੈ।
ਠੀਕ ਹੈ। ਹੂੰ। ਠੀਕ ਹੈ।
ਮੈਂ ਕਹਿੰਦੀ ਭੈਣ ਨੇ ਅੱਜ ਮੈਨੂੰ 5 ਕਿੱਲੋ ਕਿਹਾ, ਫਿਰ ਕੱਲ ਨੂੰ 10 ਕਿੱਲੋ ਕਹੇ, ਅਮਰੀਕਾ ਦੇ ਵਿੱਚ ਕਰਦੇ ਵੀ ਆਪਣਾ ਧਾਲੀਵਾਲ ਡੈਰੀ ਫਾਰਮ ਹਨਾ ਵੀ ਅਗਲਾ ਆਪਾਂ ਨੂੰ ਤਾਂ ਇਹ ਖੁਸ਼ੀ ਹੁੰਦੀ ਆ ਵੀ ਅਗਲਾ ਅੱਗੇ ਤੋਂ ਆਪਾਂ ਨੂੰ ਹੋਰ ਆਰਡਰ ਦੇਵੇ।
<laughs> ਹਾਂ।
ਭੈਣੇ ਅਮਰੀਕਾ 'ਚ ਸਾਰਿਆਂ ਨੂੰ ਟੇਸਟ ਕਰਾ ਦੀ ਚੰਗਾ ਘਿਓ ਵੀ ਇਹੋ ਜਿਹਾ ਘਿਓ ਭਾਈ, ਜਿਹਨੇ ਮੰਗਵਾਉਣਾ ਤਾਂ ਮੰਗਵਾ ਸਕਦੇ।
ਹੂੰ। ਸਹੀ ਗੱਲ ਆ।
ਹਾਂ, ਤੇ ਆਪਣੀ ਤਾਂ ਚੀਜ਼ ਸੇਲ ਹੋਵੇ ਵਧੀਆ ਰੇਟ ਤੇ ਹਨਾ, ਆਪਾਂ ਨੂੰ ਤਾਂ ਉਹ 'ਚ ਖੁਸ਼ੀ ਆ।
ਹੂੰ। ਸਹੀ ਗੱਲ ਆ।
ਠੀਕ ਹੈ। ਇਹ 'ਚ ਹੋਰ ਪਾ ਦੇ। ਚਲੋ ਤਾਂ ਫਿਰ ਕੱਢਣਾ ਪਊ, ਇੰਨਾ ਤੇ ਰਿੜਕਿਆ ਵੀ ਨਹੀਂ ਜਾਣਾ, ਫਿਰ ਬਰਫ਼ ਵੀ ਪਾਉਣੀ ਪਊਗੀ ਨਾ, ਗਰਮ ਦੁੱਧ ਤੇ ਆਉਣੀ।
ਹੂੰ।
ਹਾਂਜੀ, ਹੁਣ ਇਹਨੂੰ ਮੈਂ ਜਾਗ ਲਾਤਾ, ਜਾਗ ਲਾਤਾ, ਹੁਣ ਇਹਨੂੰ ਢੱਕ ਕੇ ਇੱਥੇ ਰੱਖ ਦਾਂਗੇ। ਚਲ,
ਤੇ ਜੇ ਦੋਸਤੋ ਕਿਸੇ ਨੇ ਮਤਲਬ ਘਿਓ ਜਾਂ ਲੱਸੀ ਲੈਣੀ ਹੋਈ ਤਾਂ ਉਹ ਸਾਨੂੰ ਸੰਪਰਕ ਕਰ ਸਕਦਾ।
ਕਿਉਂਕਿ ਹੁਣ ਆਏ ਹੁੰਦਾ ਇੱਕੇ ਦਿਨ ਤਾਂ ਅੱਜ ਤਾਂ ਤਿਆਰ ਹੁੰਦਾ ਨਹੀਂ ਹੈਗਾ ਹਨਾ, ਮੈਨੂੰ ਕਈ ਦਿਨ ਲੱਗਣਗੇ।
ਹਾਂ।
ਮੰਨ ਲਓ ਜਿੰਨਾ ਉਹਨਾਂ ਨੇ ਆਰਡਰ ਦਿੱਤਾ ਤਿਆਰ ਕਰਨ ਲਈ।
ਹੂੰ।
ਜਿਹਨੇ ਵੀ ਵੀਰੇ ਪਿਓਰ ਘਿਓ ਤਿਆਰ ਕਰਵਾਉਣਾ, ਰੇਟ ਦਾ ਨਾ ਹੋਵੇ, ਮਤਲਬ ਉਹਨਾਂ ਨੂੰ ਨਾ ਰੇਟ ਮੈਂ ਦੱਸੂਗੀ ਫੋਨ ਤੇ, ਮੈਂ ਨਹੀਂ ਬੋਲ ਕੇ ਪਾਉਣਾ, ਕਿਉਂਕਿ ਵਿੱਚ ਵੀਰੇ ਵਿਦਵਾਨ ਆ ਜਾਂਦੇ ਨੇ ਹਨਾ, ਉਹ ਵਿੱਚ ਕੋਈ ਕਿਵੇਂ ਦੱਸਦਾ ਰੇਟ, ਕੋਈ ਕਿਵੇਂ ਦੱਸਦਾ।
ਸਹੀ ਗੱਲ ਆ।
ਮੈਂ ਤਾਂ ਇਹ ਕਹਿਣੀ ਇਕੱਲੀ ਮੈਨੂੰ ਨਹੀਂ, ਜਿਹੜੀਆਂ ਵੀ ਮੇਰੀਆਂ ਭੈਣਾਂ ਘਰੇ ਘਿਓ ਤਿਆਰ ਕਰਦੇ ਨੇ, ਉਹਨਾਂ ਨੂੰ ਸਹੀ ਰੇਟ ਮਿਲਣਾ ਚਾਹੀਦਾ।
ਹੂੰ। ਹੂੰ। ਤੇ ਬਾਕੀ ਜੋ ਮਤਲਬ ਵਿੱਚ ਕਹਿੰਦੇ ਆ ਵੀ ਇੰਨੇ ਦੁੱਧ ਚੋਂ ਇੰਨਾ ਤਿਆਰ ਹੋ ਜਾਂਦਾ ਬਈ ਯਾਰ।
7 ਕਿਲੋ ਤੋਂ ਬਾਈ 7 ਕਿਲੋ ਤਾਂ ਕਦੇ ਵੀ ਨਹੀਂ ਤਿਆਰ ਹੋ ਸਕਦਾ, ਸ਼ਰਤ ਲਾ ਕੇ ਚਾਹੇ ਤਿਆਰ ਕਰ ਦਿਓ।
ਹਾਂ, ਆਹ ਰਿਐਲਿਟੀ ਆ। ਹਾਂ, ਇਹ ਰਿਐਲਿਟੀ ਆ, ਅਸੀਂ ਲੈ ਦੁੱਧ ਦੇਵਾਂਗੇ।
25 ਕਿਲੋ ਦੁੱਧ ਮੈਂ ਤੇਰੇ ਅਸੀਂ ਸਹੁੰ ਖਾ ਕੇ ਕਹਿੰਦੀ ਆ, ਆਹ ਘਿਓ ਨਿਤਰਿਆ 2 ਕਿਲੋ ਮੈਂ ਕੰਡੇ ਤੇ ਜੋਖਿਆ ਹੈਗਾ।
ਹਾਂ। ਹੂੰ।
ਠੀਕ ਆ, ਆਪਾਂ ਕੋਈ ਝੂਠ ਨਹੀਂ ਬੋਲਦੇ ਹੈਗੇ।
ਬਾਕੀ ਕਹਿਣ ਨੂੰ ਕੋਈ ਕੁਝ ਮਰਜ਼ੀ ਕਹੀ ਚੱਲੇ।
ਹਾਂ, ਉਹ ਮੈਨੂੰ ਨਹੀਂ ਪਤਾ ਵੀ ਕਿਵੇਂ ਆਪਣਾ ਦੁੱਧ ਸਹੀ ਫੈਟ ਘੱਟ ਵੱਧਦਾ ਕਿਵੇਂ ਵੀ ਆ, ਮੇਰੇ ਇੰਨੇ ਦੁੱਧ ਚੋਂ ਬਾਈ 2 ਕਿਲੋ ਘਿਓ ਨਿਤਰਿਆ ਗਾ।
ਹੂੰ। ਠੀਕ ਹੈ ਭੈਣੇ।
ਠੀਕ ਹੈ, ਆਪਾਂ ਕੋਈ ਝੂਠ ਨਹੀਂ ਬੋਲੇ। ਹੁਣ ਕਈ ਦਿਨਾਂ 'ਚ ਇਹ ਤਿਆਰ ਕਰੂੰਗੀ ਮੈਂ, 10 ਕਿਲੋ ਦਾ ਇੱਥੇ ਹੈਗਾ, 20 ਕਿਲੋ ਘਿਓ ਦਾ ਆਰਡਰ ਆ ਮੈਨੂੰ, ਲੱਗ ਜਾਣਗੇ 2 ਹਫ਼ਤੇ ਮੈਨੂੰ ਘਿਓ ਤਿਆਰ ਕਰਨ ਵਾਸਤੇ।
ਠੀਕ ਹੈ। ਠੀਕ ਹੈ।
ਜਿਹਨੇ ਵੀ ਹੋਰ ਕਿਸੇ ਨੇ ਘਿਓ ਲੈਣਾ ਵੀਰੇ, ਫੋਨ ਤੇ ਮੇਰੇ ਨਾਲ ਗੱਲ ਕਰ ਸਕਦਾ, ਪਰ ਗੱਲ ਉਹ ਕਰੇ ਜਿਹਨੂੰ ਪਿਓਰ ਚੀਜ਼ ਚਾਹੀਦੀ ਆ। ਆ 500 ਵਾਲੇ 700 ਵਾਲੇ ਉਹ ਕਮੈਂਟ ਨਾ ਕਰਨ ਵੀਰ ਬਣ ਕੇ, ਹਨਾ।
ਹੂੰ। ਹੂੰ, ਠੀਕ ਆ।
ਚਲੋ ਮੇਰੀ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਆਪਾਂ ਕਿਸੇ ਨਾਲ ਬਹਿਸ ਕਰਨੀ ਆ।
ਸਹੀ ਗੱਲ ਆ।
ਮੈਂ ਆਪਦੀ ਮਿਹਨਤ ਦਾ ਮੁੱਲ ਮੰਗਣਾ ਵੀਰੇ, ਠੀਕ ਹੈ। ਆਪਾਂ ਕਿਸੇ ਦੇ ਧੱਕੇ ਨਾਲ ਕੋਈ ਚੀਜ਼ ਘਰੇ ਨਹੀਂ ਫੜਾਉਣੀ ਹੈਗੀ।
ਹੂੰ।
ਮੇਰਾ ਰੇਟ ਆ, ਅਗਲੇ ਨੂੰ ਚੰਗਾ ਲੱਗੂ ਵਾਲਾ ਘਿਓ ਤਿਆਰ ਕਰਵਾ ਲੂਗਾ, ਨਹੀਂ ਨਹੀਂ। ਠੀਕ ਆ, ਧੰਨਵਾਦ ਵੀਰੇ।
ਨਹੀਂ ਨਹੀਂ, ਸਹੀ ਠੀਕ ਹੈ ਭੈਣੇ, ਧੰਨਵਾਦ ਜੀ।